ਆ ਤਾਂ ਲਾਈਟਾਂ ਸ਼ੈਟਾਂ ਲੱਗੀਆਂ, ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਵਾਲੇ ਬੈੱਡ ਪਏ ਆ।
ਸਰ ਆ ਸਾਰੇ ਬਾਰਾਂ ਹਜ਼ਾਰ ਦੇ ਬੈੱਡ ਹੈ, ਜੋ ਮਰਜ਼ੀ ਲੈ ਜਾਓ ਜੀ।
ਆ ਲਾਈਟ ਵਾਲਾ ਬੈੱਡ ਬਾਰਾਂ ਹਜ਼ਾਰ ਦਾ।
ਬਿਲਕੁਲ ਜੀ, ਪਲਾਈ ਦਾ ਬਣਿਆ ਹੋਇਆ, ਗਰੰਟੀ ਹੈ ਪੰਜ ਸਾਲ ਦੀ, ਘੁਣ ਕੀੜਾ ਲੱਗ ਜਾਏ ਇੱਥੇ ਸਿੱਟ ਜਾਓ, ਨਵਾਂ ਲੈ ਜਾਓ।
ਸਰ ਚੈੱਕ ਕਰ ਲਓ, ਦੇਖੋ ਬਾਹਰ ਤੁਸੀਂ ਕਹਣਾ ਭੁਲੇਖਾ ਲੱਗ ਗਿਆ, ਅਠਾਰਾਂ ਹਜ਼ਾਰ, ਉੱਨੀ ਹਜ਼ਾਰ, ਵੀਹ ਹਜ਼ਾਰ, ਲਾਈਟਾਂ ਲੂਟਾਂ ਲੱਗੀਆਂ ਇਹਦੇ ਵਿੱਚ।
ਆ ਸਾਰੇ ਬੈੱਡ ਬਾਰਾਂ ਹਜ਼ਾਰ ਦੇ ਆ, ਆ ਸਾਰੇ ਬੈੱਡ ਪੰਦਰਾਂ ਹਜ਼ਾਰ ਦੇ, ਜੋ ਮਰਜ਼ੀ ਲੈ ਜਾਓ।
ਸੋ ਆਹ ਤੁਸੀਂ ਚੈੱਕ ਕਰ ਲਓ, ਪੈਂਤੀ ਪੈਂਤੀ ਹਜ਼ਾਰ ਵਾਲਾ ਸੋਫਾ ਤੁਹਾਨੂੰ ਸਾਢੇ ਅਠਾਰਾਂ ਹਜ਼ਾਰ ਚ ਦੇ ਰਹੇ ਆ। ਆ ਜਿਹੜਾ ਚਾਲੀ ਹਜ਼ਾਰ ਦਾ ਸੋਫਾ ਤੁਹਾਨੂੰ ਤੇਈ ਹਜ਼ਾਰ ਦੇ ਰਹੇ ਆ। ਆ ਵੀ ਜਿਹੜਾ ਸੋਫਾ ਹੈਗਾ ਸਿਰਫ ਸਾਢੇ ਅਠਾਰਾਂ ਹਜ਼ਾਰ ਰੁਪਏ 'ਚ ਆ ਪੂਰਾ ਸੈੱਟ ਅਸੀਂ ਸੋਫੇ ਦਾ ਤੁਹਾਨੂੰ ਦੇ ਦੇਣਾ ਹੈ। ਪੂਰੀ ਮਟੀਰੀਅਲ ਦੀ ਗੱਲ ਕਰੀਏ, ਸੁਪਰ ਨਾਲ ਲਗਜ਼ਰੀ ਬੈੱਡ ਤਾਂ ਲਾਈਟਿੰਗ ਦੇ ਨਾਲ ਬਣ ਜਾਂਦਾ। ਜਦੋਂ ਲਾਈਟਿੰਗ ਹੁੰਦੀ ਆ ਬੜਾ ਸੋਹਣਾ ਲੱਗ ਜਾਂਦਾ। ਇੱਥੇ ਵੀ ਲਾਈਟਿੰਗ ਲੱਗੀ ਆ, ਆ ਦੇਖੋ ਇੱਧਰ ਵੀ ਲਾਈਟਿੰਗ ਲੱਗੀ ਆ, ਫਿਰ ਹੇਠਾਂ ਵੀ ਤੁਸੀਂ ਚੈੱਕ ਕਰ ਲਓ, ਪ੍ਰੋਪਰ ਇਹਦੇ ਵਿੱਚ ਲਾਈਟ ਲੱਗੀ ਹੈਗੀ। ਇਦਾਂ ਦੇ ਕਨਸੈਪਟ ਤੁਹਾਨੂੰ ਇੱਕ ਹੋਰ ਮਿਲ ਜਾਣਾ। ਮੇਨ ਗੱਲ ਕੀ ਆ, ਸਾਰੀ ਚੀਜ਼ ਚਾਹੇ ਕੱਪੜੇ ਦੀ ਗੱਲ ਕਰ ਲਈਏ, ਚਾਹੇ ਆਪਾਂ ਲੱਕੜ ਦੀ ਗੱਲ ਕਰ ਲਈਏ, ਹਾਈ ਕੁਆਲਿਟੀ ਦੇ ਬੋਰਡ ਦੀ ਗੱਲ ਕਰ ਲਈਏ, ਲਾਈਟਿੰਗ ਦੀ ਗੱਲ ਕਰ ਲਈਏ, ਇਹਦੇ ਵਿੱਚ ਤੁਸੀਂ ਦੇਖੋ ਆਹ ਸੈਟੀਆਂ ਦੇਖੋ ਬੜੀਆਂ ਸੁਪਰ ਕੁਆਲਿਟੀ ਦੀਆਂ ਬਣੀਆਂ ਹੋਈਆਂ। ਸਰ ਇੱਕ ਮੈਨੂੰ ਜ਼ਰੂਰ ਦੱਸ ਦਿਓ, ਬਹੁਤ ਸਾਰੇ ਕਸਟਮਰ ਪੁੱਛਦੇ ਆ ਵੀ ਕਿਸੇ ਨੇ ਕਿਸ਼ਤਾਂ ਦੇ ਉੱਤੇ ਫਰਨੀਚਰ ਲੈਣਾ ਹੋਵੇ ਤੁਸੀਂ ਦਿੰਦੇ ਹੋ?
ਸਰ ਕਿਸ਼ਤਾਂ ਤੇ ਬਜਾਜ ਫਾਈਨੈਂਸ ਤੋਂ ਅਸੀਂ ਕਰਵਾ ਦਿੰਦੇ ਹਾਂ, ਔਰ ਜਿਹੜਾ ਸੌ ਕਿਲੋਮੀਟਰ ਦਾਇਰੇ ਦੇ ਅੰਦਰ ਹੋਏਗਾ Jalandhar ਤੋਂ, ਉਹਦਾ ਈਜ਼ੀਲੀ ਫਾਈਨੈਂਸ ਹੋ ਜਾਂਦਾ, ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਕਿਸੇ ਕੋਲ ਡੈਬਿਟ ਕਾਰਡ ਹੋਏ, ਕ੍ਰੈਡਿਟ ਕਾਰਡ ਹੋਏ ਜਾਂ ਕਿਸੇ ਕੋਲ ਐਨ ਆਰ ਆਈ ਕਾਰਡ ਹੋਏ, ਹਰ ਚੀਜ਼ ਅਸੈਪਟੇਬਲ ਹੈ ਇਹਦੇ।
ਆ ਦੇਖੋ ਸਾਡਾ ਨਾ ਮਹਾਰਾਜਾ ਸਟਾਈਲ ਬੈੱਡ ਆ, ਪ੍ਰੋਪਰ ਹਾਈ ਕੁਆਲਿਟੀ, ਸੈਟਿੰਗਾਂ ਵੀ ਦੇਖੋ ਡਬਲ ਇਹਦੇ ਵਿੱਚ ਦਿੱਤੇ ਹੋਏ ਆ, ਡਰਾਅ ਦਿੱਤੇ ਗਏ ਆ, ਸਵਿਚਿੰਗ ਲੱਗੀ ਆ, ਲਾਈਟਿੰਗ ਲੱਗੀ ਆ, ਕੱਪੜੇ ਦੀ ਕੁਆਲਿਟੀ ਆ, ਗੋਲਡਨ ਪੱਟੀਆਂ ਇਸ ਦੇ ਨਾਲ ਆ। ਜਿਹੜੇ ਹਨਾ ਤੁਸੀਂ ਸੋਫੇ ਦੇਖ ਰਹੇ ਹੋ, ਇਹ ਵੀ ਇਹਦੇ ਨਾਲ ਜੁੜੇ ਹੋਏ ਆ, ਇਹਦੇ ਨਾਲ ਆ।
ਔਰ ਈਵਨ ਇਹ ਹੈ ਈਵਨ ਇਹ ਹੈ ਕਿ ਜਿੱਦਾਂ ਉਹਨਾਂ ਚੇਅਰ ਅਲੱਗ ਕਰ ਲਓ ਤਾਂ ਅੱਗੇ ਪੂਰਾ ਪ੍ਰੋਪਰ ਕੱਪੜਾ ਲੱਗਾ ਹੋਇਆ।
ਇਹਨੂੰ ਤੁਸੀਂ
ਸਾਡੇ ਕੋਲ ਸਾਢੇ ਅਠਾਰਾਂ ਸੌ ਤੋਂ ਸ਼ੁਰੂ ਹੋ ਜਾਂਦਾ ਜੀ ਗੱਦਾ,
ਸਾਢੇ ਅਠਾਰਾਂ ਸੌ ਤੋਂ ਜੋੜੀ।
ਜੋੜੀ ਸ਼ੁਰੂ ਹੋ ਜਾਂਦੀ।
ਦੇਖੋ ਅਲਮਾਰੀ ਤੁਸੀਂ ਜਿੱਦਾਂ ਦਾ ਸਾਈਜ਼ ਲੈਣਾ ਮਿਲ ਜੂਗਾ, ਤੁਸੀਂ ਉਚਾਈ ਚ ਲੈਣੀ ਆ, ਤੁਸੀਂ ਤਿੰਨ ਪੱਲਿਆਂ ਵਾਲੀ ਲੈਣੀ ਆ। ਇਹਦੀ ਆਪਾਂ ਸਫਾਈ ਦੀ ਗੱਲ ਕਰੀਏ, ਅਲਮਾਰੀ ਦੀ ਸਫਾਈ ਬਹੁਤ ਹੈਗੀ ਆ।
ਇਹ ਇਦਾਂ ਜਿੱਦਾਂ ਤਿੰਨ ਤੇ ਤਿੰਨ ਛੇ, ਸੱਤ, ਅੱਠ, ਨੌ, ਦਸ ਸੀਟਾਂ ਦੀ ਕਪੈਸਿਟੀ ਹੋ ਜਾਂਦੀ ਹੈ ਜੀ।
ਹਾਂਜੀ,
ਇਹ ਦਸ ਸੀਟਰ ਦਾ ਸੈੱਟ ਸੀ ਸੱਠ ਹਜ਼ਾਰ ਦਾ ਲੈ ਜਾਓ।
ਸਾਰਾ ਪਹਿਲਾਂ ਤਾਂ ਸੋਫਾ ਚੈੱਕ ਕਰ ਲਓ, ਟੂ ਸੀਟਰ ਦੇਖੋ ਮਹਾਰਾਜਾ ਚਿਹਰਾ ਦੋ ਬੜੀਆਂ ਸੋਹਣੀਆਂ ਹੈਗੀਆਂ। ਇੱਧਰ ਵੀ ਟੂ ਸੀਟਰ ਲੱਗਾ ਆ, ਇੱਧਰ ਤੁਸੀਂ ਆ ਚੈੱਕ ਕਰ ਲਓ, ਆ ਵੀ ਥ੍ਰੀ ਸੀਟਰ ਹੈਗਾ। ਉਦੋਂ ਵੱਡੀ ਗੱਲ ਕੀ ਆ, ਸਾਰੀ ਕੁਆਲਿਟੀ ਬੜੀ ਸੋਹਣੀ, ਜਿਹੜਾ ਨਾ ਗੱਦੀਆਂ ਦੇ ਉੱਤੇ ਕੱਪੜਾ ਲੱਗਾ ਇਹ ਵੀ ਬੜਾ ਸੁਪਰ ਫਾਈਨ ਆ। ਆ ਹੁਣ ਚੈੱਕ ਕਰ ਲਓ ਤੁਸੀਂ, ਪੰਜਾਹ ਬਵੰਜਾ ਹਜ਼ਾਰ ਵਾਲਾ ਸੋਫਾ ਤੁਹਾਨੂੰ ਸਿਰਫ ਛੱਬੀ ਹਜ਼ਾਰ ਦੇ ਰਹੇ ਆ।
ਉਹਨਾਂ ਦੇ
ਲੱਖ ਪਲੱਸ ਵਾਲਾ ਬਲੂ ਕਲਰ ਇਹ ਤੁਹਾਨੂੰ ਅਸੀਂ ਦੇ ਰਹੇ ਹਾਂ ਸਿਰਫ ਸੱਠ ਹਜ਼ਾਰ 'ਚ।
ਇਹ ਸਾਈਜ਼ ਵੱਡਾ ਬਣਾਇਆ ਹੈ, ਕੁਆਲਿਟੀ ਬਹੁਤ ਅੱਛੀ ਇੰਪਰੂਵ ਕੀਤੀ ਹੈ ਅਸੀਂ। ਇਹ ਇਹ ਬੱਤੀ ਹਜ਼ਾਰ ਦਾ ਸੈੱਟ ਹੈ।
ਹੂੰ ਕੀ ਤੁਸੀਂ ਵੀ ਥੋੜੇ ਪੈਸਿਆਂ ਦੇ ਵਿੱਚ ਲਗਜ਼ਰੀ ਫਰਨੀਚਰ ਲੈਣਾ ਚਾਹੁੰਦੇ ਹੋ, ਬੈੱਡ, ਸੋਫੇ, ਗੱਦੇ, ਅਲਮਾਰੀਆਂ, ਡਾਈਨਿੰਗ ਟੇਬਲ, ਤੇ ਅੱਜ ਮੈਂ ਤੁਹਾਨੂੰ ਬਿਲਕੁਲ ਸਹੀ ਟਿਕਾਣੇ ਤੇ ਲੈ ਕੇ ਆਇਆ। ਇਹ Jalandhar ਦੀ ਸਭ ਤੋਂ ਵੱਡੀ ਫੈਕਟਰੀ Comfiwell Mattress ਤੇ ਫਰਨੀਚਰ ਦੀ ਵੱਡੀ ਫੈਕਟਰੀ ਆ, ਜੋ ਕਿ ਪੂਰੇ ਪੰਜਾਬ ਤੋਂ ਲਗਜ਼ਰੀ ਫਰਨੀਚਰ ਥੋੜੇ ਪੈਸਿਆਂ 'ਚ ਦਿੰਦੇ ਆ। ਤੁਸੀਂ ਦੇਖ ਲਓ ਵੀ ਲੋਕ ਦੂਰੋਂ ਦੂਰੋਂ ਆ ਰਹੇ ਆ, ਗੱਡੀਆਂ ਭਰ ਭਰ ਕੇ ਫਰਨੀਚਰ ਦੀਆਂ, ਗੱਦਿਆਂ ਦੀਆਂ ਆਪਣੇ ਘਰ ਲੈ ਕੇ ਜਾ ਰਹੇ ਆ। ਚਾਹੇ ਆ ਦੇਖੋ ਆਪਾਂ ਬੈੱਡ ਦੀ ਗੱਲ ਕਰ ਲਈਏ, ਆਪਾਂ ਸੋਫੇ ਦੀ ਗੱਲ ਕਰ ਲਈਏ, ਇੱਥੇ ਤੱਕ ਦੀ ਗਾਰੰਟੀ ਹੈਗੀ ਆ। ਰੇਟ ਭਾਵੇਂ ਘੱਟ ਆ, ਪਰ ਇੱਥੋਂ ਦੀ ਕੁਆਲਿਟੀ ਬਹੁਤ ਸੁਪਰ ਹੈਗੀ ਆ। ਸੋ ਇੱਧਰ ਤੁਸੀਂ ਦੇਖੋ, ਗੱਦੇ ਵੀ ਇੱਥੋਂ ਬਣ ਰਹੇ ਆ। ਸਰ, ਮੈਨੂੰ ਥੋੜਾ ਜਿਹਾ ਇਸ ਬਾਰੇ ਜ਼ਰੂਰ ਜਾਣਕਾਰੀ ਦੇ ਦਿਓ। ਗੱਦੇ ਤਾਂ ਮੈਂ ਦੇਖੇ ਸੀ ਬਣਦੇ, ਉਹਦੇ ਵਿੱਚ ਤਾਂ ਰੂੰ ਰਾਜਾ ਭਰਿਆ ਹੁੰਦਾ ਸੀ, ਹੋਰ ਕੁਛ ਸੀ। ਆਹ ਕੀ ਆਈਟਮ ਤੁਸੀਂ ਵਿੱਚ ਪਾ ਰਹੇ ਹੋ?
ਇਹ ਇਹ ਸੁਪਰ ਸੌਫਟ ਮੈਟਰਸ ਹੈ ਜੀ।
ਜੀ।
ਜਿੱਦਾਂ ਆਹ ਦੇਖੋ, ਬਿਲਕੁਲ ਸੌਫਟ ਗੱਦਾ।
ਹੂੰ
ਜਿੱਦਾਂ ਕਈ ਆਂਦੇ ਬਾਹਰੋਂ ਸਾਡੇ ਕੋਲ ਬੰਦੇ, ਕਹਿੰਦੇ ਕਿ ਸਾਨੂੰ ਨਰਮ ਗੱਦਾ ਚਾਹੀਦਾ, ਇਹ ਉਹ ਚੀਜ਼ ਬਣਾਈ ਹੈ ਜੀ, ਬਿਲਕੁਲ ਹਟ ਕੇ ਅਲੱਗ ਚੀਜ਼।
ਜੀ। ਸੋ ਮਤਲਬ ਜੋ ਲੋਕਾਂ ਨੂੰ ਚਾਹੁੰਦਾ, ਪੋਲੇ ਗੱਦੇ ਚਾਹੀਦੇ ਆ, ਸਖਤ, ਸਾਰਾ ਕੁਝ ਤੁਸੀਂ ਦੇ ਦਿੰਦੇ ਹੋ ਬਣਾ ਕੇ।
ਹਾਂਜੀ, ਸਭ ਕੁਝ ਬਣਦਾ ਜੀ।
ਸੋ ਇੰਨਾ ਮੈਨੂੰ ਦੱਸ ਦਿਓ ਵੀ ਜਿਹੜੇ ਗੱਦੇ ਇੱਥੇ ਹੈਗੇ ਆ, ਸ਼ੁਰੂਆਤ ਕਿੰਨੀ ਕੁ ਤੋਂ ਹੋ ਜਾਂਦੀ ਜੋੜੀ?
ਸਾਡੇ ਕੋਲ ਸਾਢੇ ਅਠਾਰਾਂ ਸੌ ਤੋਂ ਸ਼ੁਰੂ ਹੋ ਜਾਂਦਾ ਜੀ ਗੱਦਾ,
ਸਾਢੇ ਅਠਾਰਾਂ ਸੌ ਤੋਂ ਜੋੜੀ।
ਜੋੜੀ ਸ਼ੁਰੂ ਹੋ ਜਾਂਦੀ ਹੈ ਜੀ।
ਸੋ ਇਹ ਵੀ ਤੁਸੀਂ ਦੇਖੋ, ਜਿਹੜੇ ਬਾਜ਼ਾਰ 'ਚ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ, ਇੱਥੇ ਸਾਢੇ ਅਠਾਰਾਂ ਸੌ ਰੁਪਏ ਤੋਂ ਗੱਦਿਆਂ ਦੀ ਜੋੜੀ ਸ਼ੁਰੂ ਹੋ ਜਾਂਦੀ ਆ। ਉਦੋਂ ਉੱਪਰ ਆਹ ਦੇਖੋ, ਜਿੱਦਾਂ ਦਾ ਤੁਹਾਡਾ ਬਜਟ ਹੈਗਾ, ਪ੍ਰਾਈਸ ਹੈਗਾ, ਤੁਸੀਂ ਲੈ ਕੇ ਜਾ ਸਕਦੇ ਹੋ। ਜੇ ਆਪਾਂ ਫਰਨੀਚਰ ਦੀ ਗੱਲ ਕਰੀਏ, ਸਾਡੇ ਕੋਲ ਫਰਨੀਚਰ ਵੀ ਹਰ ਤਰ੍ਹਾਂ ਦਾ ਮਿਲ ਜਾਣਾ। ਦੇਖੋ, ਅਲਮਾਰੀ ਤੁਸੀਂ ਜਿੱਦਾਂ ਦਾ ਸਾਈਜ਼ ਲੈਣਾ ਮਿਲ ਜਾਊਗਾ, ਤੁਸੀਂ ਉਚਾਈ 'ਚ ਲੈਣੀ ਆ, ਤੁਸੀਂ ਤਿੰਨ ਪੱਲਿਆਂ ਵਾਲੀ ਲੈਣੀ ਆ। ਇਹਦੀ ਆਪਾਂ ਸਫਾਈ ਦੀ ਗੱਲ ਕਰੀਏ, ਅਲਮਾਰੀ ਦੀ ਸਫਾਈ ਬਹੁਤ ਹੈਗੀ ਆ। ਆਹ ਦੇਖੋ, ਬੈੱਡ ਵੀ ਦੇਖੋ, ਤੁਹਾਨੂੰ ਹਰ ਤਰ੍ਹਾਂ ਦਾ ਬੈੱਡ ਮਿਲ ਜਾਣਾ, ਜਿੱਦਾਂ ਦਾ ਤੁਹਾਡਾ ਬਜਟ ਉਹਦੇ ਵਿੱਚ ਮਿਲ ਜਾਣਾ। ਸਰ, ਮੈਨੂੰ ਇਹ ਦੱਸੋ, ਬੈੱਡ ਕਿੰਨੇ ਕੁ ਤਰ੍ਹਾਂ ਦੇ ਹੁੰਦੇ ਆ ਤੇ ਇਹਨਾਂ ਦੀ ਕੁਆਲਿਟੀ ਦੀ ਜ਼ਿੰਮੇਵਾਰੀ ਕਿੰਨੀ ਲੈਂਦੇ ਤੁਸੀਂ?
ਬਹੁਤ ਦੇਖੋ ਜੀ, ਬੈੱਡ ਦਾ ਤਾਂ ਸਿੰਪਲ ਜਿਹਾ ਫਾਰਮੂਲਾ ਹੈ, ਅਗਰ ਤਾਂ ਬੈੱਡ ਦੇ ਵਿੱਚ ਪੰਜ ਸਾਲਾਂ ਤੱਕ ਘੁਣ ਕੀੜਾ ਲੱਗ ਜਾਏ, ਬੈੱਡ ਦੇ ਜਾਓ, ਨਵਾਂ ਲੈ ਜਾਓ।
ਜੀ, ਇੰਨੀ ਗਾਰੰਟੀ ਲੈਂਦੇ ਹੋ ਤੁਸੀਂ?
ਹਾਂ, ਕੋਈ ਟੈਨਸ਼ਨ ਨਹੀਂ ਹੈ ਇਸ ਚੀਜ਼ ਦੀ।
ਜੀ।
ਹੁਣ ਦੇਖੋ, ਇੱਕ ਚੀਜ਼ ਆ ਹੈ, ਇੱਕ ਬੈੱਡ ਅਸੀਂ ਆਹ ਬਣਾਇਆ, ਹੁਣ ਆਹ ਬੈੱਡ ਦੀ ਕੁਆਲਿਟੀ ਬਿਲਕੁਲ ਅਲੱਗ ਹੈ, ਇਹ ਕੁਆਲਿਟੀ ਅਲੱਗ ਹੈ।
ਹਾਂਜੀ।
ਇਹ ਬੈੱਡ ਜਿੱਦਾਂ ਬਾਈ ਤੇਈ ਹਜ਼ਾਰ ਰੁਪਏ ਦਾ ਬੈੱਡ ਹੈ, ਹੁਣ ਇਸੇ ਦੇ ਵਿੱਚ ਇੱਕ ਦੂਜਾ ਰੂਪ ਬਣਾਤਾ ਸੀ, ਚੱਕ ਕੇ ਬੈੱਡ ਪੰਦਰਾਂ ਹਜ਼ਾਰ ਦਾ ਬੈੱਡ ਬਣਾਤਾ।
ਹੂੰ ਆ ਬੈੱਡ ਪੰਦਰਾਂ ਹੀ ਦੇ ਦੂੰਗਾ ਤੁਸੀਂ?
ਹਾਂ, ਪੰਦਰਾਂ ਹਜ਼ਾਰ 'ਚ ਦੇ ਦਾਂਗੇ
ਦੇਖੋ, ਬਾਜ਼ਾਰ 'ਚ ਜਾਓਗੇ ਤੇਈ ਚੌਵੀ ਹਜ਼ਾਰ ਤੋਂ ਘੱਟ ਨਹੀਂ ਬੈੱਡ, ਇਹ ਤੁਹਾਨੂੰ ਪੰਦਰਾਂ ਹੀ ਦੇਵਾਂਗੇ। ਆ ਪੈਂਤੀ ਪੈਂਤੀ ਹਜ਼ਾਰ, ਬੱਤੀ ਬੱਤੀ ਹਜ਼ਾਰ ਦਾ ਬੈੱਡ ਮਿਲਦਾ ਇੱਥੇ, ਇੱਕੀ ਬਾਈ ਤੇਈ ਹਜ਼ਾਰ ਦੇ ਵਿੱਚ ਤੁਹਾਨੂੰ ਇੱਥੋਂ ਦੇ ਦੇਣੇ ਹੈਗੇ ਆ।
ਜੀ। ਜੀ,
ਤੇ ਇਹਦੇ ਵਿੱਚ ਆ ਦੇਖੋ, ਡਿਜ਼ਾਈਨ ਤੁਹਾਡੀ ਮਰਜ਼ੀ ਆ, ਜਿੱਦਾਂ ਦਾ ਕਲਰ ਲੈਣਾ ਤਾਂ ਲੈ ਲਓ, ਜੇ ਤੁਸੀਂ ਪਿੱਛੇ ਗੱਦੀ ਲੱਗੀ ਲੈਣੀ ਲੈ ਲਓ ਜਾਂ ਬਿਨਾਂ ਗੱਦੀ ਤੋਂ ਲੈ ਲਓ। ਆਹ ਵੀ ਦੇਖੋ, ਡਿਜ਼ਾਈਨ ਬਹੁਤ ਆ, ਮਤਲਬ ਇਸ ਫੈਕਟਰੀ ਦੇ ਵਿੱਚ ਹਰ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਬੈੱਡਾਂ ਦੇ ਵਿੱਚ। ਸਰ, ਵੈਸੇ ਮੈਨੂੰ ਇੱਕ ਜਾਣਕਾਰੀ ਜ਼ਰੂਰ ਦੇ ਦਿਓ, ਬੈੱਡ ਸ਼ੁਰੂ ਕਿੰਨੇ ਤੋਂ ਹੋ ਜਾਂਦਾ ਤੁਹਾਡੇ ਕੋਲ?
ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ।
ਬਾਰਾਂ ਹਜ਼ਾਰ ਰੁਪਏ ਤੋਂ ਬੈੱਡ ਸ਼ੁਰੂ ਹੈਗਾ।
ਹਾਂਜੀ ਹਾਂਜੀ, ਪ੍ਰੋਪਰ ਪਲਾਈ ਦਾ ਬਣਿਆ, ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ
ਸਰ, ਇੱਥੇ ਤਾਂ ਬੈੱਡ ਬਹੁਤ ਪਏ ਆ, ਮੈਨੂੰ ਬਾਰਾਂ ਹਜ਼ਾਰ ਵਾਲਾ ਬੈੱਡ ਦੱਸੋ, ਕਿਉਂਕਿ ਆਹ ਤਾਂ ਲਾਈਟਾਂ ਸ਼ੈਟਾਂ ਲੱਗੀਆਂ, ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਵਾਲੇ ਬੈੱਡ ਪਏ ਆ।
ਸਰ। ਆ ਸਾਰੇ ਬਾਰਾਂ ਹਜ਼ਾਰ ਦੇ ਬੈੱਡ, ਜੋ ਮਰਜ਼ੀ ਲੈ ਜਾਓ ਜੀ।
ਆ ਲਾਈਟ ਵਾਲਾ ਬੈੱਡ ਬਾਰਾਂ ਹਜ਼ਾਰ ਦਾ।
ਬਿਲਕੁਲ ਜੀ, ਪਲਾਈ ਦਾ ਬਣਿਆ ਹੋਇਆ, ਗਰੰਟੀ ਹੈ ਪੰਜ ਸਾਲ ਦੀ, ਘੁਣ ਕੀੜਾ ਲੱਗ ਜਾਏ ਇੱਥੇ ਸਿੱਟ ਜਾਓ, ਨਵਾਂ ਲੈ ਜਾਓ।
ਸਰ, ਚੈੱਕ ਕਰ ਲਓ, ਦੇਖੋ ਬਾਅਦ ਤੁਸੀਂ ਕਹਿਣਾ ਭੁਲੇਖਾ ਲੱਗ ਗਿਆ। ਅਠਾਰਾਂ ਹਜ਼ਾਰ, ਉੱਨੀ ਹਜ਼ਾਰ, ਵੀਹ ਹਜ਼ਾਰ, ਲਾਈਟਾਂ ਲੂਟਾਂ ਲੱਗੀਆਂ ਇਹਦੇ ਵਿੱਚ।
ਆ ਸਾਰੇ ਬੈੱਡ ਬਾਰਾਂ ਹਜ਼ਾਰ ਦੇ ਆ, ਆ ਸਾਰੇ ਬੈੱਡ ਪੰਦਰਾਂ ਹਜ਼ਾਰ ਦੇ, ਜੋ ਮਰਜ਼ੀ ਲੈ ਜਾਓ।
ਸੋ ਦੇਖੋ, ਬਹੁਤ ਵੱਡੀ ਗੱਲ ਤੁਹਾਨੂੰ ਦੱਸ ਰਹੇ ਹਾਂ, ਅਠਾਰਾਂ, ਉੱਨੀ, ਵੀਹ ਵੀਹ ਹਜ਼ਾਰ ਵਾਲਾ ਬੈੱਡ ਆ ਜਿਹੜਾ ਤੁਹਾਨੂੰ ਬਾਰਾਂ ਹਜ਼ਾਰ 'ਚ ਦੇ ਰਹੇ ਆ। ਇਹ ਮਿਲਣਾ ਸਿਰਫ ਫੈਕਟਰੀ ਦੇ ਵਿੱਚ ਹੈਗਾ। ਜਿਹੜਾ ਮਰਜ਼ੀ ਇਧਰੋਂ ਬੈੱਡ ਚੱਕ ਲਓ ਲਾਈਟਾਂ ਵਾਲਾ ਸਿਰਫ ਬਾਰਾਂ ਹਜ਼ਾਰ 'ਚ। ਆ ਵੀ ਤੁਸੀਂ ਚੈੱਕ ਕਰ ਲਓ, ਬਾਈ ਹਜ਼ਾਰ, ਪੱਚੀ ਹਜ਼ਾਰ, ਤੇਈ ਹਜ਼ਾਰ ਇਦਾਂ ਬੈੱਡ ਆ, ਪਰ ਇਹ ਤੁਹਾਨੂੰ ਦੇਣਾ ਪੰਦਰਾਂ ਹਜ਼ਾਰ 'ਚ।
ਪੰਦਰਾਂ ਹਜ਼ਾਰ 'ਚ ਜੀ।
ਇੱਧਰ ਹੀ ਲੈਣ, ਜਿਹੜਾ ਮਰਜ਼ੀ ਬੈੱਡ ਲੈ ਜਾਓ, ਕਲਰ ਜਿਹੜਾ ਮਰਜ਼ੀ ਲੈ ਜਾਓ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਬੈੱਡ ਤੁਹਾਨੂੰ ਅਸੀਂ ਦੇ ਦੇਣੇ ਹੈਗੇ ਆ। ਇਹ ਸਿਰਫ Jalandhar ਓਂ ਮਿਲਣਾ Comfiwell Mattress ਫੈਕਟਰੀ ਦੇ ਵਿੱਚ। ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ, ਤੁਸੀਂ ਕਿਸੇ ਨੂੰ ਗਿਫਟ ਲੈਣਾ ਤੇ ਆ ਜਾਓ, ਫਰਨੀਚਰ ਦੇ ਰੇਟਾਂ 'ਚ ਬਹੁਤ ਵੱਡਾ ਫਾਇਦਾ। ਸਰ, ਸੋਫਾ ਬੜਾ ਸੋਹਣਾ ਜੀ, ਇਹਦਾ ਵੀ ਦੱਸੋ।
ਇਹ ਸੋਫਾ ਅਸੀਂ ਬਣਾਇਆ ਪਿਓਰ ਐਚ ਆਰ ਮਟੀਰੀਅਲ ਦੇ ਵਿੱਚ। ਇਹ ਇਦਾਂ ਜਿੱਦਾਂ ਤਿੰਨ ਤੇ ਤਿੰਨ ਛੇ, ਸੱਤ, ਅੱਠ, ਨੌ, ਦਸ ਸੀਟਾਂ ਦੀ ਕਪੈਸਿਟੀ ਹੋ ਜਾਂਦੀ ਹੈ ਜੀ।
ਹਾਂਜੀ,
ਇਹ ਦਸ ਸੀਟਰ ਦਾ ਸੈੱਟ ਸੀ, ਸੱਠ ਹਜ਼ਾਰ ਦਾ ਲੈ ਜਾਓ।
ਸੱਠ ਹਜ਼ਾਰ ਰੁਪਏ ਦਾ ਸਾਰਾ ਪੂਰਾ ਕੰਪਲੀਟ ਸੈੱਟ।
ਹਾਂਜੀ, ਸ਼ੀਸ਼ਾ ਵਗੈਰਾ ਸਭ ਲਗਾ ਕੇ।
ਜੇ ਆਪਾਂ ਕੁਸ਼ਨ ਦੀ ਗੱਲ ਕਰ ਲਈਏ, ਇਹਦੇ ਵਿੱਚ ਜਿਹੜਾ ਮਟੀਰੀਅਲ ਪਾਇਆ ਵਧੀਆ ਹੈ ਜੀ, ਉਹ ਵੀ
ਹੰਡਰਡ ਪਰਸੈਂਟ ਜੀ। ਐਚ ਆਰ ਦੀ ਗੱਦੀ ਖੋਲ ਕੇ ਜਿੱਦਾਂ ਮਰਜ਼ੀ ਕਸਟਮਰ ਸੈਟੀਸਫਾਈ ਕਰ ਲੇ। ਕੋਈ
ਜਿੱਦਾਂ ਮਰਜ਼ੀ ਚੈੱਕ ਕਰ ਲਵੇ। ਸਾਰਾ ਪਹਿਲਾਂ ਤਾਂ ਸੋਫਾ ਚੈੱਕ ਕਰ ਲਓ, ਟੂ ਸੀਟਰ ਦੇਖੋ, ਮਹਾਰਾਜਾ ਚਿਹਰਾ ਦੋ ਬੜੀਆਂ ਸੋਹਣੀਆਂ ਹੈਗੀਆਂ। ਇੱਧਰ ਵੀ ਟੂ ਸੀਟਰ ਲੱਗਾ ਆ, ਇੱਧਰ ਤੁਸੀਂ ਆ ਚੈੱਕ ਕਰ ਲਓ, ਆ ਵੀ ਥ੍ਰੀ ਸੀਟਰ ਹੈਗਾ। ਉਦੋਂ ਵੱਡੀ ਗੱਲ ਕੀ ਆ, ਸਾਰੀ ਕੁਆਲਿਟੀ ਬੜੀ ਸੋਹਣੀ। ਜਿਹੜਾ ਨਾ ਗੱਦੀਆਂ ਦੇ ਉੱਤੇ ਕੱਪੜਾ ਲੱਗਾ, ਇਹ ਵੀ ਬੜਾ ਸੁਪਰ ਫਾਈਨ ਆ। ਬਾਜ਼ਾਰ 'ਚ ਕੋਈ ਦਿੰਦਾ ਦੋ ਲੱਖ, ਕੋਈ ਦਿੰਦਾ ਸਵਾ ਦੋ ਲੱਖ, ਸਰ ਕੋਈ ਦਿੰਦਾ ਢਾਈ ਢਾਈ ਲੱਖ ਰੁਪਈਆ। ਤੁਸੀਂ ਰੇਟ ਦੱਸੋ, ਤੁਹਾਡਾ ਫੈਕਟਰੀ ਦੇ ਵਿੱਚ ਕੀ ਰੇਟ ਇਹਦਾ?
ਤੁਸੀਂ ਢਾਈ ਛੱਡੋ, ਦੋ ਵੀ ਛੱਡੋ, ਦੋ ਤੋਂ ਵੀ ਥੱਲੇ ਦਵਾਂਗਾ। ਡੇਢ ਛੱਡੋ, ਡੇਢ ਤੋਂ ਵੀ ਥੱਲੇ ਦਵਾਂਗਾ।
ਡੇਢ ਲੱਖ ਤੋਂ ਵੀ ਸਸਤਾ,
ਮੈਂ ਕਿਹਾ ਜੀ ਸਵਾ ਲੱਖ ਤੋਂ ਵੀ ਸਸਤਾ ਜੀ। ਹੋਰ ਦੱਸੋ?
ਸਵਾ ਲੱਖ ਤੋਂ ਵੀ ਸਸਤਾ।
ਬਿਲਕੁਲ ਦਊਂਗਾ ਜੀ,
ਲਓ ਆਹ ਦੇਖੋ, ਜਿਹੜੇ ਤੁਸੀਂ ਦੋ ਦੋ ਢਾਈ ਢਾਈ ਲੱਖ ਦਿੰਦੇ ਹੋ, ਸਵਾ ਲੱਖ ਤੋਂ ਵੀ ਸਸਤਾ, ਮਤਲਬ ਬਾਜ਼ਾਰ ਨਾਲੋਂ ਰੇਟ ਅੱਧਾ ਕਰ ਦਿੱਤਾ। ਇਹਦੇ ਤੋਂ ਸ਼ੀਸ਼ਾ ਕਿ ਮਾਰਬਲ ਹੋਊਗਾ ਜੀ?
ਮਾਰਬਲ ਲੱਗ ਕੇ ਦਊਂਗਾ ਜੀ ਨਾਲ।
ਅੱਛਾ, ਟੇਬਲ ਤੇ ਵੀ ਮਾਰਬਲ ਲੱਗਾ ਹੋਊਗਾ।
ਮਾਰਬਲ ਲੱਗਾ ਹੋਏਗਾ ਪ੍ਰੋਪਰ ਓਨਿਕਸ, ਵਧੀਆ ਕੁਆਲਿਟੀ ਦਾ, ਦੇਸੀ ਵੀ ਨਹੀਂ।
ਲਓ ਆਹ ਦੇਖੋ, ਦੋ ਢਾਈ ਲੱਖ ਵਾਲਾ ਲਗਜ਼ਰੀ ਸੋਫਾ ਸਵਾ ਲੱਖ ਤੋਂ ਵੀ ਸਸਤਾ। ਆਹ ਸ਼ੀਸ਼ਾ ਲੱਗਾ, ਕਹਿੰਦੇ ਇਹ ਤੇ ਮਾਰਬਲ ਓਨਿਕਸ ਲਾ ਕੇ ਦਵਾਂਗੇ। ਹੁਣ ਚਾਹੀਦਾ ਕੀ ਹੈ ਬਾਈ ਜੀ ਲੋਕਾਂ ਨੂੰ? ਇਹੀ ਚਾਹੀਦਾ ਹੁੰਦਾ, ਪੈਸੇ ਘੱਟ, ਕੁਆਲਿਟੀ ਵਧੀਆ ਮਿਲ ਜੂ। ਸੋ ਦੇਖੋ, ਜਦੋਂ ਲਗਜ਼ਰੀ ਦੀ ਗੱਲ ਆਉਂਦੀ ਹੈ ਨਾ, ਤੇ ਲਗਜ਼ਰੀ ਬੈੱਡਾਂ ਦੇ ਵਿੱਚ ਜਿੰਨੀ ਵੈਰਾਈਟੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣੀ, ਹੋਰ ਕਿਤੋਂ ਨਹੀਂ ਮਿਲਣੀ। ਆਹ ਦੇਖੋ, ਪ੍ਰੋਪਰ ਵੱਡੀ ਇਹਦੀ ਹਾਈਟ ਹੈਗੀ ਆ, ਆਹ ਸੈਟੀਆਂ ਲੱਗੀਆਂ ਹੋਈਆਂ ਪ੍ਰੋਪਰ, ਇਹਦੇ ਚਾਰੇ ਪਾਸੇ ਕੱਪੜਾ ਲੱਗਾ ਹੋਇਆ, ਉਹ ਵੀ ਸੁਪਰ ਕੁਆਲਿਟੀ ਦਾ। ਆਹ ਵੀ ਦੇਖੋ, ਕਾਰਵਿੰਗ ਦੇ ਵਿੱਚ ਜੀ ਸਾਡੇ ਕੋਲ ਸੋਫੇ ਹੈਗੇ, ਸੋਫੇ ਨਾਲ ਨਾਲ ਸਾਡੇ ਕੋਲ ਬੈੱਡ ਵੀ ਮਿਲ ਜਾਣੇ ਆ। ਇਹਦੇ ਨਾਲ ਸੈਟੀਆਂ ਦੇਖੋ, ਸੈਟੀਆਂ ਵੀ ਬਹੁਤ ਲਗਜ਼ਰੀ ਆ। ਇਕੱਲੇ ਇਕੱਲੇ ਹੈਂਡਲ ਦੀ ਵੀ ਗੱਲ ਕਰ ਲਈਏ, ਇਹਦੇ ਵਿੱਚ ਵੀ ਅਸੀਂ ਬਹੁਤ ਫਾਈਨ ਕੁਆਲਿਟੀ ਯੂਜ਼ ਕੀਤੀ ਹੈ। ਉੱਪਰ ਆ ਸ਼ੀਸ਼ਾ ਲੱਗਾ ਪ੍ਰੋਪਰ, ਚਾਰੇ ਪਾਸੇ ਆ ਕੱਪੜਾ ਤਾਂ ਲੱਗਾ ਨਾਲ। ਮੰਨ ਲਓ ਤੁਸੀਂ ਰਾਤ ਨੂੰ ਸੁੱਤੇ ਪਏ ਉੱਠਦੇ ਹੋ, ਬੈੱਡ ਦੀ ਬੈੱਡਰੂਮ ਦੀ ਲਾਈਟ ਬੰਦ, ਥੱਲੇ ਲਾਈਟਾਂ ਵੀ ਜਗ ਰਹੀਆਂ ਆ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ। ਇਦਾਂ ਤੱਕ ਦੀ ਜਿਹੜੀ ਇਹ 'ਚ ਕੁਆਲਿਟੀ ਯੂਜ਼ ਕੀਤੀ ਆ। ਬੈੱਡ ਹਰ ਤਰ੍ਹਾਂ ਦੇ ਮਿਲ ਜਾਣੇ ਆ। ਆ ਤੁਸੀਂ ਸੋਫੇ ਵੀ ਦਿਖਾ ਦਿਓ। ਸਰ, ਮੈਂ ਇਸ ਚੀਜ਼ ਨੂੰ ਜ਼ਰੂਰ ਪੁੱਛਣਾ ਚਾਹੁੰਦਾ ਆ, ਮੈਂ ਬਹੁਤ ਸਾਰੀਆਂ ਦੁਕਾਨਾਂ ਤੇ ਜਾਂਦਾ, ਕੋਈ ਅੜਤਾਲੀ ਹਜ਼ਾਰ, ਬਵੰਜਾ ਹਜ਼ਾਰ, ਇਕਵੰਜਾ ਹਜ਼ਾਰ, ਮਤਲਬ ਪੰਜਾਹ ਹਜ਼ਾਰ ਦੇ ਨੇੜੇ ਤੇੜੇ ਆ ਬੈੱਡ ਸੋਫੇ ਦਾ ਰੇਟ ਹੈਗਾ।
ਜੀ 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 ਛੱਬੀ ਹਜ਼ਾਰ।
ਆਪਣਾ ਰੇਟ ਦੱਸੋ ਕੀ ਆ? ਸਰ ਠੀਕ ਹੋ ਤੁਸੀਂ? ਇਹ ਪੰਜਾਹ, ਇਕਵੰਜਾ, ਬਵੰਜਾ ਹਜ਼ਾਰ ਤੁਸੀਂ ਰੇਟ ਅੱਧਾ ਦੱਸੀ ਜਾਂਦੇ ਹੋ,
ਸਭ ਬਿਲਕੁਲ ਠੀਕ ਹੈ, ਫੈਕਟਰੀ ਰੇਟ ਹੈ ਜੀ ਛੱਬੀ ਹਜ਼ਾਰ।
ਛੱਬੀ ਹਜ਼ਾਰ ਰੁਪਈਆ।
ਆਹ ਦੇਖੋ, ਇੰਨਾ ਵਧੀਆ ਸੈੱਟ ਸੱਠ ਹਜ਼ਾਰ ਦਾ ਲੈ ਜਾਓ।
ਸਰ ਚੈੱਕ ਕਰੋ, ਦੋ ਇਹਦੇ ਨਾਲ ਆ ਦੇਖੋ ਬੜੀਆਂ ਸੋਹਣੀਆਂ ਸੈਟੀਆਂ ਲੱਗੀਆਂ ਆ, ਆਪਣੀਆਂ ਕਾਫੀ ਸੀਟਾਂ।
ਦੋ, ਹਾਂਜੀ ਹਾਂਜੀ,
ਤੁਸੀਂ ਰੇਟ ਕਿਹੜਾ ਦੇਈ ਜਾਂਦੇ ਹੋ?
ਮੈਂ ਸਾਰੇ ਫੈਕਟਰੀ ਰੇਟ ਹੈ।
ਤੁਸੀਂ ਪੈਸੇ ਪੂਸੇ ਨਹੀਂ ਬਚਾਉਣੇ?
ਉਹ ਪੈਸੇ ਬਚਦੇ ਜੀ, ਕਿਉਂ ਨਹੀਂ ਬਚਦੇ? ਇਹ ਤਾਂ ਫੈਕਟਰੀ ਦੇ ਵਿੱਚ ਬਚਦੇ ਆ, ਦੁਕਾਨਾਂ 'ਚ।
ਆ ਹੁਣ ਚੈੱਕ ਕਰ ਲਓ ਤੁਸੀਂ, ਪੰਜਾਹ ਬਵੰਜਾ ਹਜ਼ਾਰ ਵਾਲਾ ਸੋਫਾ ਤੁਹਾਨੂੰ ਸਿਰਫ ਛੱਬੀ ਹਜ਼ਾਰ ਦੇ ਰਹੇ ਆ।
ਲੱਖ ਪਲੱਸ ਵਾਲਾ ਬਲੂ ਕਲਰ ਇਹ ਤੁਹਾਨੂੰ ਅਸੀਂ ਦੇ ਰਹੇ ਹਾਂ ਸਿਰਫ ਸੱਠ ਹਜ਼ਾਰ 'ਚ।
ਇਹ ਤਾਂ ਇਹ ਵੀ ਛੱਡੋ ਜੀ, ਤੁਹਾਨੂੰ ਇੱਕ ਸੋਫਾ ਹੋਰ ਦਿਖਾਉਂਦੇ ਆਓ ਜਰਾ ਮੈਨੂੰ।
ਜੀ, ਇੱਕ ਉਹ ਵੀ ਸਰ ਦਿਖਾਓ, ਉਹ ਬਰਾਊਨ ਕਲਰ ਦਾ ਪਿਆ ਹੈਗਾ।
ਆਹ ਬਰਾਊਨ ਵਾਲਾ ਥੋੜਾ ਜਿਹਾ ਉੱਤੋਂ ਅਸੀਂ ਸਾਈਜ਼ ਵੱਡਾ ਬਣਾਇਆ ਹੈ, ਕੁਆਲਿਟੀ ਬਹੁਤ ਅੱਛੀ ਇੰਪਰੂਵ ਕੀਤੀ ਹੈ ਅਸੀਂ। ਇਹ ਇਹ ਬੱਤੀ ਹਜ਼ਾਰ ਦਾ ਸੈੱਟ ਹੈ ਪੂਰਾ।
ਹੂੰ ਅੱਛਾ, ਪੂਰਾ ਬੱਤੀ ਹਜ਼ਾਰ ਦਾ ਨਾਲ ਆ ਦੋ ਸੈਟ।
ਹਾਂਜੀ, ਦੋ ਚੇਅਰਾਂ ਨਾਲ ਸ਼ੀਸ਼ਾ, ਸੈਂਟਰ ਟੇਬਲ ਸਾਰਾ ਪਾ ਕੇ ਵਿੱਚ।
ਸਰ ਇਹ ਵੀ ਦੱਸੋ ਮੈਨੂੰ ਨਾ, ਡਰੈਸਿੰਗ ਟੇਬਲ ਪਏ ਹੈਗੇ ਆ, ਫਿਰ ਆਪਣੀਆਂ ਅਲਮਾਰੀ।
ਸਰ, ਡਰੈਸਿੰਗਸ ਵੀ ਬਣਦੀਆਂ ਸਾਡੇ ਕੋਲ, ਕੈਬਨੇਟਾਂ ਵੀ ਬਣਦੀਆਂ।
ਹੂੰ
ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਜੀ, ਆ ਜਾਓ। ਜਿਹੜੇ ਮਰਜ਼ੀ ਸਾਈਜ਼ ਦੀ ਚਾਹੀਦੀ ਹੋਵੇ ਮਿਲ ਜਾਏਗੀ ਜੀ।
ਦੇਖੋ ਸਾਈਜ਼ ਹੀ ਬੜੇ ਸੋਹਣੇ, ਤੇ ਦੂਜੀ ਆ ਦੇਖੋ ਇਹਦੀ ਸਫਾਈ ਬੜੀ ਆ, ਸੁਪਰ ਕੁਆਲਿਟੀ। ਚਾਹੇ ਤੁਸੀਂ ਐਜ਼ ਏ ਅਲਮਾਰੀ ਯੂਜ਼ ਕਰਨੀ ਆ, ਸ਼ੂ ਰੈਕ ਯੂਜ਼ ਕਰਨਾ, ਤੁਸੀਂ ਬੁੱਕਸ ਰੱਖਣੀਆਂ ਹੈਗੀਆਂ, ਮਤਲਬ ਮਲਟੀ ਯੂਜ਼ਸ ਲਈ ਇਹ ਤੁਹਾਨੂੰ ਇੱਥੋਂ ਮਿਲ ਜਾਣੀ ਹੈਗੀ ਆ। ਤੇ ਹੁਣ ਆਪਾਂ ਇੱਧਰ ਵੀ ਆ ਦੇਖੋ, ਡਰੈਸਿੰਗ ਟੇਬਲ ਦੇ ਵਿੱਚ ਸਾਈਜ਼ ਤੁਹਾਨੂੰ ਹਰ ਤਰ੍ਹਾਂ ਦੇ ਮਿਲਦੇ, ਕਲਰ ਹਰ ਤਰ੍ਹਾਂ ਦੇ ਮਿਲਣੇ ਆ, ਲਾਈਟਿੰਗ ਵਗੈਰਾ ਇਹਦੇ ਵਿੱਚ ਲੱਗੀ ਹੋਈ ਆ, ਇਹ ਸਾਰਾ ਕੁਝ ਤੁਹਾਨੂੰ ਇੱਥੋਂ ਮਿਲ ਜਾਣਾ ਹੈਗਾ। ਦੇਖੋ ਲਾਈਟਿੰਗ ਮਿਰਰ ਦੇ ਵਿੱਚ ਲੱਗੀ ਹੋਈ ਆ, ਇਹਦੇ ਵਿੱਚ ਵੀ ਮਲਟੀ ਲਾਈਟਸ ਹੈਗੀਆਂ, ਰੈੱਡ, ਬਲੂ, ਪਿੰਕ, ਮਤਲਬ ਲਗਜ਼ਰੀ ਆਈਟਮਾਂ ਤੁਹਾਨੂੰ ਕੌਡੀਆਂ ਦੇ ਭਾਅ ਦੇ ਰਹੇ ਆ। ਦੇਖੋ ਬਹੁਤ ਅਲਟਰਾ ਲਗਜ਼ਰੀ ਸਾਡੇ ਕੋਲ ਬੈੱਡ ਹੈਗੇ। ਅਸੀਂ ਨਾ ਇਸ ਰੂਮ ਦੀ ਲਾਈਟ ਧੀਮੀ ਕੀਤੀ ਹੈ ਤਾਂ ਜੋ ਕਿ ਤੁਹਾਨੂੰ ਸਮਝ ਲੱਗ ਸਕੇ। ਆਹ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਬੈਕ ਦੇ ਉੱਤੇ ਬਹੁਤ ਸੋਹਣੀਆਂ ਆ। ਹੇਠਾਂ ਵੀ ਤੁਸੀਂ ਦੇਖੋ ਪ੍ਰੋਪਰ ਲਾਈਟਿੰਗ ਹੋਈ ਆ। ਇਦਾਂ ਦੇ ਬੈੱਡਾਂ ਦੇ ਵਿੱਚ ਡਿਜ਼ਾਈਨ ਤੁਹਾਨੂੰ ਉਹ ਦੇਖੋ ਕਿ ਵਾਈਟ ਕਲਰ ਜਿਹੜਾ ਸਭ ਤੋਂ ਮੋਸਟ ਲੋਕੀ ਪਸੰਦ ਕਰ ਰਹੇ ਆ, ਉਹ ਵੀ ਤੁਹਾਨੂੰ ਮਿਲ ਜੂਗਾ। ਆ ਬਲੂ ਦੇ ਵਿੱਚ ਮਿਲ ਜੂਗਾ। ਆ ਵੀ ਦੇਖੋ ਬੜਾ ਸੋਹਣਾ ਕਨਸੈਪਟ ਤਿਆਰ ਕੀਤਾ ਹੋਇਆ ਇਦਾਂ ਦੇ ਬੈੱਡ। ਆ ਦੇਖੋ ਡਿਜ਼ਾਈਨ, ਮਤਲਬ ਬੈੱਡ ਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਸੋਹਣੇ ਮਿਲ ਜਾਣੇ ਆ। ਸੋਫੇ ਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦਾ ਸਾਈਜ਼ ਅੰਡਰ ਬਹੁਤ ਘੱਟ ਰੇਟ ਦੇ ਵਿੱਚ ਅਸੀਂ ਦੇ ਦੇਣਾ ਹੈਗਾ। ਸਰ ਮੈਨੂੰ ਇਹ ਦੱਸੋ ਵੀ ਆ ਵੀ ਬੜੇ ਸੋਹਣੇ ਸਾਈਜ਼ ਹੈਗੇ ਆ, ਤੇ ਮੈਂ ਚਾਹੁੰਦਾ ਵੀ ਲੋਕਾਂ ਦੇ ਬਜਟ ਦੇ ਵਿੱਚ ਵੀ ਆ ਜਾਣ, ਇਹਦੇ ਪ੍ਰਾਈਸ ਵੀ ਦੱਸੋ ਸਰ।
ਜੀ ਜੀ ਸਰ, ਜਿੱਦਾਂ ਹੁਣ ਆਹ ਪਹਿਲੇ ਵਾਲਾ ਸੋਫਾ ਹੈ, ਸਾਢੇ ਅਠਾਰਾਂ ਹਜ਼ਾਰ ਦਾ ਸੈੱਟ ਹੈ। ਇਹ 'ਚ ਅਸੀਂ ਦੋ ਕੁਆਲਿਟੀਆਂ ਬਣਾਈਆਂ, ਸਾਢੇ ਅਠਾਰਾਂ ਹਜ਼ਾਰ, ਸਾਢੇ ਤੇਈ ਹਜ਼ਾਰ, ਦੋ ਕੁਆਲਿਟੀਆਂ ਬਣਾਈਆਂ ਅਸੀਂ ਇਹ 'ਚ।
ਸਾਢੇ ਅਠਾਰਾਂ ਹਜ਼ਾਰ ਚ। ਓਕੇ ਜੀ, ਤੇ ਲਾਸਟ ਦੇ ਵਿੱਚ ਸਰ ਉਹ ਵੀ।
ਸਾਢੇ ਅਠਾਰਾਂ ਹਜ਼ਾਰ ਦਾ ਸੈੱਟ ਹੈ ਜੀ।
ਸੋ ਆਹ ਤੁਸੀਂ ਚੈੱਕ ਕਰ ਲਓ, ਪੈਂਤੀ ਪੈਂਤੀ ਹਜ਼ਾਰ ਵਾਲਾ ਸੋਫਾ ਤੁਹਾਨੂੰ ਸਾਢੇ ਅਠਾਰਾਂ ਹਜ਼ਾਰ ਚ ਦੇ ਰਹੇ ਆ। ਆ ਜਿਹੜਾ ਚਾਲੀ ਹਜ਼ਾਰ ਦਾ ਸੋਫਾ ਤੁਹਾਨੂੰ ਤੇਈ ਹਜ਼ਾਰ ਦੇ ਰਹੇ ਆ। ਆ ਵੀ ਜਿਹੜਾ ਸੋਫਾ ਹੈਗਾ ਸਿਰਫ ਸਾਢੇ ਅਠਾਰਾਂ ਹਜ਼ਾਰ ਰੁਪਏ 'ਚ ਆ ਪੂਰਾ ਸੈੱਟ ਅਸੀਂ ਸੋਫੇ ਦਾ ਤੁਹਾਨੂੰ ਦੇ ਦੇਣਾ ਹੈ। ਸੋ ਜਿਹੜੇ ਸਾਡੇ ਕੋਲ ਐਨ ਆਰ I customer ਆਉਂਦੇ ਆ ਜਾਂ ਜਿਹੜੇ ਪਿੰਡਾਂ ਸ਼ਹਿਰਾਂ ਦੇ ਲਗਜ਼ਰੀ ਕਸਟਮਰ, ਉਹਨਾਂ ਨੂੰ ਇਦਾਂ ਦੇ ਕਨਸੈਪਟ ਬੜੇ ਸੋਹਣੇ ਲੱਗਦੇ ਆ। ਦੇਖੋ ਵਾਈਟ ਕਲਰ ਵਿੱਚ ਬਣਿਆ ਹੋਇਆ ਆ, ਦੇਖੋ ਹੋਰ ਬੜਾ ਸੋਹਣਾ ਇੰਗਲਿਸ਼ ਕਲਰ ਬਣਿਆ ਆ। ਇਹਦੇ ਵਿੱਚ ਵੀ ਜੇ ਆਪਾਂ ਕੱਪੜੇ ਦੀ ਗੱਲ ਕਰ ਲਈਏ, ਆ ਪੂਰੀ ਮਟੀਰੀਅਲ ਦੀ ਗੱਲ ਕਰ ਲਈਏ, ਸੁਪਰ ਨਾਲ ਲਗਜ਼ਰੀ ਬੈੱਡ ਤਾਂ ਲਾਈਟਿੰਗ ਦੇ ਨਾਲ ਬਣ ਜਾਂਦਾ। ਜਦੋਂ ਲਾਈਟਿੰਗ ਹੁੰਦੀ ਆ ਬੜਾ ਸੋਹਣਾ ਲੱਗ ਜਾਂਦਾ। ਇੱਥੇ ਵੀ ਲਾਈਟਿੰਗ ਲੱਗੀ ਆ, ਆ ਦੇਖੋ ਇੱਧਰ ਵੀ ਲਾਈਟਿੰਗ ਲੱਗੀ ਆ, ਫਿਰ ਹੇਠਾਂ ਵੀ ਤੁਸੀਂ ਚੈੱਕ ਕਰ ਲਓ, ਪ੍ਰੋਪਰ ਇਹਦੇ ਵਿੱਚ ਲਾਈਟ ਲੱਗੀ ਹੈਗੀ। ਇਦਾਂ ਦੇ ਕਨਸੈਪਟ ਤੁਹਾਨੂੰ ਇੱਕ ਹੋਰ ਮਿਲ ਜਾਣਾ। ਕਲਰ ਵੱਖੋ ਵੱਖਰੇ ਆ, ਕਨਸੈਪਟ ਵੱਖਰਾ। ਤੁਸੀਂ ਆਪਣੇ ਕੰਧਾਂ ਦੇ ਨਾਲ ਮੈਚ ਕਰਨਾ, ਤੁਸੀਂ ਆਪਣੇ ਜਿਹੜੇ ਆਪਣੇ ਲਾਏ ਹੈਗੇ ਆ ਪਰਦਿਆਂ ਦੇ ਨਾਲ ਮੈਚ ਕਰਨਾ, ਤੁਸੀਂ ਮੈਚਿੰਗ ਕਰ ਸਕਦੇ ਬੈੱਡ। ਸਾਡੇ ਕੋਲ ਇਦਾਂ ਦੀਆਂ ਵੈਰਾਈਟੀਆਂ। ਇੱਕ ਆ ਦੇਖੋ ਗ੍ਰੀਨ ਐਂਡ ਗ੍ਰੇ, ਇਹਦੇ ਵਿੱਚ ਵੀ ਤੁਹਾਨੂੰ ਬੜਾ ਸੋਹਣਾ ਕਨਸੈਪਟ ਆ। ਮੇਨ ਗੱਲ ਕੀ ਆ, ਸਾਰੀ ਚੀਜ਼ ਚਾਹੇ ਕੱਪੜੇ ਦੀ ਗੱਲ ਕਰ ਲਈਏ, ਚਾਹੇ ਆਪਾਂ ਲੱਕੜ ਦੀ ਗੱਲ ਕਰ ਲਈਏ, ਹਾਈ ਕੁਆਲਿਟੀ ਦੇ ਬੋਰਡ ਦੀ ਗੱਲ ਕਰ ਲਈਏ, ਲਾਈਟਿੰਗ ਦੀ ਗੱਲ ਕਰ ਲਈਏ, ਇਹਦੇ ਵਿੱਚ ਤੁਸੀਂ ਦੇਖੋ ਆਹ ਸੈਟੀਆਂ ਦੇਖੋ ਬੜੀਆਂ ਸੁਪਰ ਕੁਆਲਿਟੀ ਦੀਆਂ ਬਣੀਆਂ ਹੋਈਆਂ। ਮੇਨ ਗੱਲ ਜਿਹੜੀ ਆ, ਤੁਸੀਂ ਲਾਈਟਿੰਗ ਚੈੱਕ ਕਰ ਲਓ, ਲਾਈਟਿੰਗ ਬੜੀ ਸੁਪਰ ਕੁਆਲਿਟੀ ਦੀ ਤੁਹਾਨੂੰ ਮਿਲ ਜਾਣੀ ਆ
ਇੱਕ ਚੀਜ਼ ਹੋਰ ਹੈ ਤੱਕੜ ਸਾਹਿਬ, ਜਿੱਦਾਂ ਇੱਕ ਅਸੀਂ ਬੈੱਡ ਇਦਾਂ ਦਾ ਬਣਾਇਆ ਹੈ ਕਿ ਜਿੱਦਾਂ ਕਿ ਕਸਟਮਰ ਆਉਂਦੇ ਆ, ਉਹ ਕਹਿੰਦੇ ਰੂਮ ਸਾਈਜ਼ ਬਹੁਤ ਵੱਡਾ ਹੈ, ਸਾਡੇ ਕੋਲ ਬੈਠਣ ਲਈ ਵੀ ਚਾਹੀਦੀ ਆ।
ਜੀ। ਹੂੰ
ਆਹ ਦੇਖੋ, ਇੱਕ ਨਵੀਂ ਚੀਜ਼ ਬਣਾਈ ਹੈ ਅਸੀਂ।
ਜੀ।
ਇਹਦੇ ਵਿੱਚ ਬੈਠਣ ਲਈ ਚੇਅਰਸ ਆ ਗਈਆਂ।
ਅੱਛਾ, ਇਹ ਚੇਅਰ ਇਹਦੇ ਇਹ ਬੈੱਡ ਦੇ ਨਾਲ ਆ?
ਟੇਬਲ, ਹਾਂ, ਬੈੱਡ ਦੇ ਨਾਲ ਹੀ ਚੇਅਰ ਆ ਗਈਆਂ।
ਓਕੇ।
ਜਿੱਦਾਂ ਕਈ ਬੈੱਡਰੂਮ 'ਚ ਚੇਅਰ ਨਹੀਂ ਰੱਖਣਾ ਚਾਹੁੰਦੇ ਹੈ, ਵੱਡਾ ਜਿਹਾ ਕਮਰਾ ਹੋਏ, ਉਹ 'ਚ ਦੋ ਚੇਅਰਸ ਆ ਗਈ, ਬੈੱਡ ਆ ਗਿਆ ਪੂਰੇ ਦਾ ਪੂਰਾ ਫਰਨਿਸ਼ ਕਰਕੇ।
ਹੂੰ ਹੂੰ ਜੀ
ਸਰ, ਸਾਡੇ ਕੋਲ ਤਿੰਨ ਚਾਰ ਕੁਆਲਿਟੀ 'ਚ ਮਟੀਰੀਅਲ ਤਿਆਰ ਹੁੰਦਾ ਹੈ।
ਜੀ।
ਇਹ ਸਭ ਤੋਂ ਹਾਈਐਸਟ ਕੁਆਲਿਟੀ ਹੈ।
ਜੀ।
ਇਹਦੇ ਵਿੱਚ ਵਾਟਰਪ੍ਰੂਫ ਮਟੀਰੀਅਲ ਲੱਗਾ ਹੈ, ਟਰਮਾਈਟ ਦੀ ਕੋਈ ਟੈਨਸ਼ਨ ਨਹੀਂ ਹੈ ਔਰ ਕੋਈ ਘੁਣ ਕੀੜੇ ਦੀ ਟੈਨਸ਼ਨ ਨਹੀਂ ਹੈ।
ਹੂੰ ਹੂੰ
ਈਵਨ ਸਸਤਾ ਬੈੱਡ ਲੈ ਲੈ ਜਾਂ ਮਹਿੰਗੇ ਤੋਂ ਮਹਿੰਗਾ ਲੈ ਲੈ, ਕੁਆਲਿਟੀ ਸਾਰੇ ਦੀ ਅਸੀਂ ਮੇਨਟੇਨਡ ਕਰਕੇ ਚੱਲਦੇ ਹਾਂ।
ਜੀ। ਆ ਦੇਖੋ, ਸਾਡਾ ਨਾ ਮਹਾਰਾਜਾ ਸਟਾਈਲ ਬੈੱਡ ਆ, ਪ੍ਰੋਪਰ ਹਾਈ ਕੁਆਲਿਟੀ। ਸੈਟਿੰਗਾਂ ਵੀ ਦੇਖੋ ਡਬਲ ਇਹਦੇ ਵਿੱਚ ਦਿੱਤੇ ਹੋਏ ਆ, ਡਰਾਅ ਦਿੱਤੇ ਗਏ ਆ, ਸਵਿਚਿੰਗ ਲੱਗੀ ਆ, ਲਾਈਟਿੰਗ ਲੱਗੀ ਆ, ਕੱਪੜੇ ਦੀ ਕੁਆਲਿਟੀ ਆ, ਗੋਲਡਨ ਪੱਟੀਆਂ ਇਸ ਦੇ ਨਾਲ ਆ। ਜਿਹੜੇ ਹਨਾ ਤੁਸੀਂ ਸੋਫੇ ਦੇਖ ਰਹੇ ਹੋ, ਇਹ ਵੀ ਇਹਦੇ ਨਾਲ ਜੁੜੇ ਹੋਏ ਆ, ਇਹਦੇ ਨਾਲ ਆ।
ਔਰ ਈਵਨ ਇਹ ਹੈ ਈਵਨ ਇਹ ਹੈ ਕਿ ਜਿੱਦਾਂ ਉਹਨਾਂ ਚੇਅਰ ਅਲੱਗ ਕਰ ਲਓ ਤਾਂ ਅੱਗੇ ਪੂਰਾ ਪ੍ਰੋਪਰ ਕੱਪੜਾ ਲੱਗਾ ਹੋਇਆ, ਸੈਪਰੇਟ ਵੀ ਰੱਖ ਸਕਦੇ ਹੋ, ਜਿੱਦਾਂ ਮਰਜ਼ੀ ਰੱਖ ਸਕਦੇ ਹੋ।
ਇਹਨੂੰ ਤੁਸੀਂ ਅੱਛਾ, ਇਹਨੂੰ ਤੁਸੀਂ ਸੈਪਰੇਟ ਵੀ ਕਰ ਸਕਦੇ ਹੋ ਜੀ।
ਨਾਲ ਜੋੜ ਦੋਗੇ ਤਾਂ ਇਦਾਂ ਪੂਰਾ ਸੈੱਟ ਹੋ ਗਿਆ।
ਇਹ ਪ੍ਰੋਪਰ ਬੈੱਡ ਦੇ ਨਾਲ ਇਹ ਸੈੱਟ ਹੈਗਾ। ਫਿਰ ਰੂਮ ਚੇਅਰ ਲੈਣੀ ਆ, ਇਹਦੇ ਵਿੱਚ ਬੜੇ ਸੋਹਣੇ ਤੁਹਾਨੂੰ ਮਿਲ ਜਾਣੇ ਆ, ਬੜੀ ਸਫਾਈ ਦੇ ਵਿੱਚ ਪੂਰਾ ਆ ਸੈੱਟ ਤੁਹਾਨੂੰ ਮਿਲ ਜਾਣਾ ਹੈਗਾ।
ਹਾਂਜੀ
ਪ੍ਰੈਸ ਟੇਬਲ ਲੈਣੇ ਆ, ਡਰੈਸਿੰਗ ਟੇਬਲ ਲੈਣੇ ਆ, ਅਲਮਾਰੀਆਂ ਲੈਣੀਆਂ, ਬੱਚਿਆਂ ਲਈ ਅਲਮਾਰੀਆਂ ਲੈਣੀਆਂ ਛੋਟੀਆਂ, ਸਾਰੀ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ। ਸੋ ਛੇਤੀ ਆ ਜਾਓ। ਸਰ, ਇੱਕ ਮੈਨੂੰ ਜ਼ਰੂਰ ਦੱਸ ਦਿਓ, ਬਹੁਤ ਸਾਰੇ ਕਸਟਮਰ ਪੁੱਛਦੇ ਆ ਵੀ ਕਿਸੇ ਨੇ ਕਿਸ਼ਤਾਂ ਦੇ ਉੱਤੇ ਫਰਨੀਚਰ ਲੈਣਾ ਹੋਵੇ, ਤੁਸੀਂ ਦਿੰਦੇ ਹੋ?
ਸਰ, ਕਿਸ਼ਤਾਂ ਤੇ ਬਜਾਜ ਫਾਈਨੈਂਸ ਤੋਂ ਅਸੀਂ ਕਰਵਾ ਦਿੰਦੇ ਹਾਂ ਔਰ ਜਿਹੜਾ ਸੌ ਕਿਲੋਮੀਟਰ ਦਾਇਰੇ ਦੇ ਅੰਦਰ ਹੋਏਗਾ Jalandhar ਤੋਂ, ਉਹਦਾ ਈਜ਼ੀਲੀ ਫਾਈਨੈਂਸ ਹੋ ਜਾਂਦਾ, ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਕਿਸੇ ਕੋਲ ਡੈਬਿਟ ਕਾਰਡ ਹੋਏ, ਕ੍ਰੈਡਿਟ ਕਾਰਡ ਹੋਏ ਜਾਂ ਕਿਸੇ ਕੋਲ ਐਨ ਆਰ ਆਈ ਕਾਰਡ ਹੋਏ, ਹਰ ਚੀਜ਼ ਅਸੈਪਟੇਬਲ ਹੈ ਇੱਥੇ।
ਹੂੰ ਸੋ ਜਿਹੜੇ ਐਨ ਆਰ I customer ਆ ਰਹੇ ਆ, ਉਹਨਾਂ ਦੇ ਵੀ ਥੋੜਾ ਦੱਸ ਦਿਓ ਵੀ ਜੇ ਕਿਸੇ ਨੂੰ ਇੱਥੇ ਨਹੀਂ ਕਿਸੇ ਨੂੰ ਗਿਫਟ ਕਰਨਾ, ਮਤਲਬ ਆਪਾਂ ਰਿਸ਼ਤੇਦਾਰ ਨੂੰ ਗਿਫਟ ਕਰਨਾ, ਉਹ ਚੀਜ਼ ਪਸੰਦ ਕਰ ਲੈਣ, ਵੀਡੀਓ ਕਾਲ ਤੇ ਪੇਮੈਂਟ ਸਾਡੇ ਅਕਾਊਂਟ 'ਚ ਪਾ ਦੇਣ, ਤਾਂ ਉਹਨਾਂ ਦੇ ਦੱਸਿਓ ਐਡਰੈਸ ਤੇ ਤੁਸੀਂ ਪਹੁੰਚਾ ਦਿੰਦੇ ਹੋ ਜੀ?
ਬਿਲਕੁਲ ਈਜ਼ੀਲੀ, ਕੋਈ ਪ੍ਰੋਬਲਮ ਨਹੀਂ ਹੈ ਜੀ, ਉਹ ਪਹੁੰਚ ਜਾਂਦੀ ਹੈ ਜੀ।
ਘਰ ਤੱਕ ਪਹੁੰਚਾਉਣ ਤੱਕ ਜ਼ਿੰਮੇਵਾਰੀ ਤੁਹਾਡੀ ਆ।
ਬਿਲਕੁਲ ਬਿਲਕੁਲ ਜ਼ਿੰਮੇਵਾਰੀ ਹੈ ਜੀ।
ਸੋ ਚਾਹੇ ਤੁਸੀਂ ਬਾਹਰਲੇ ਮੁਲਕਾਂ 'ਚ ਬੈਠੇ ਹੋ, ਇੱਥੇ ਕਿਸੇ ਦਾ ਵਿਆਹ ਸ਼ਾਦੀ ਆ, ਤੁਸੀਂ ਗਿਫਟ ਕਰਨਾ ਹੈਗਾ ਸਮਾਨ, ਤੁਸੀਂ ਕਿਸੇ ਰਿਸ਼ਤੇਦਾਰ ਨੂੰ ਗਿਫਟ ਕਰਨਾ, ਤੇ ਇਹ Jalandhar ਦੀ ਨਹੀਂ ਪੂਰੇ ਇੰਡੀਆ ਦੀ ਸਭ ਤੋਂ ਭਰੋਸੇਮੰਦ ਫੈਕਟਰੀ ਆ। Saanjh Tv ਦੀ ਵੀ ਫੁੱਲ ਗਾਰੰਟੀ ਆ। ਤੁਸੀਂ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਤੱਕ ਦਾ ਵੀ ਸਮਾਨ ਲੈਣਾ, ਬੜੀ ਸੇਫ ਹੈਗੇ ਆ। ਪਰ ਜਦੋਂ ਪੈਸੇ ਪਾਉਣੇ ਆ, ਬਾਊ ਜੀ ਨਾਲ ਗੱਲ ਜ਼ਰੂਰ ਕਰਨੀ ਆ ਵੀਡੀਓ ਕਾਲ ਦੇ ਉੱਤੇ, ਤਾਂ ਤੁਸੀਂ ਇਹਨਾਂ ਨੂੰ ਪੇਮੈਂਟ ਕਰੋ, ਤੁਹਾਡੇ ਦੱਸੇ ਐਡਰੈਸ ਤੇ ਭੇਜ ਦੇਣਗੇ। ਜੇ ਤੁਸੀਂ ਪੰਜਾਬ 'ਚ ਹੈਗੇ ਆ, Jalandhar ਦੇ ਸੌ ਕਿਲੋਮੀਟਰ ਦਾਇਰੇ 'ਚ ਹੈਗੇ ਆ, ਕਿਸ਼ਤਾਂ ਤੇ ਵੀ ਤੁਸੀਂ ਫਰਨੀਚਰ ਲੈ ਕੇ ਜਾ ਸਕਦੇ ਆ। ਇਸ ਗੱਲ ਦੀ ਗਾਰੰਟੀ ਆ, ਨਾ ਤੁਹਾਨੂੰ ਇਦਾਂ ਦੇ ਰੇਟ ਮਿਲਣੇ ਹੋਰ ਕਿਤੋਂ, ਨਾ ਇਦਾਂ ਦੀ ਕੁਆਲਿਟੀ ਮਿਲਣੀ ਆ, ਸਿਰਫ Jalandhar Comfiwell mattress. Number screen ਤੇ ਐਡਰੈਸ ਤੇ ਐਡਰੈਸ ਵੀ ਆ ਰਿਹਾ ਸਕਰੀਨ ਤੇ, ਤੁਸੀਂ ਸਿੱਧੇ ਇੱਥੇ ਆ ਜਾਓ, ਵੱਡੇ ਫਾਇਦੇ ਹੋਣਗੇ। ਕੈਮਰਾਮੈਨ ਆਕਾਸ਼ ਦੇ ਨਾਲ Hardip Singh Taggar, Saanjh Tv, Jalandhar.